ਇੱਕ ਕਿਸਾਨ ਦੇ ਖੇਤ ਦੇ ਅੰਦਰੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਸੀ। ਇਹ ਤਾਰੀਖ ਸੀ 13 ਅਗਸਤ 2025 ਦੀ। ਵਿਨੋਦ ਪਟੇਲ ਨਾਂ ਦਾ ਇੱਕ ਕਿਸਾਨ ਖੇਤਾਂ ਦੇ ਵਿੱਚ ਜਾਂਦਾ ਤਾਂ ਉਹ ਇਸੇ ਬਦਬੂ ਤੋਂ ਪਰੇਸ਼ਾਨ ਹੋ ਗਿਆ, ਤਾਂ ਉਹ ਭਾਲਣਾ ਸ਼ੁਰੂ ਕਰ ਦਿੰਦਾ ਕਿ ਬਦਬੂ ਆ ਕਿੱਥੋਂ ਰਹੀ ਆ। ਉਸ ਬਦਬੂ ਦਾ ਪਿੱਛਾ ਕਰਦਾ ਕਰਦਾ ਇੱਕ ਖੂਹ ਤੱਕ ਪਹੁੰਚਦਾ, ਜੋ ਖੂਹ ਉਸਦੇ ਖੇਤ ਦੇ ਵਿੱਚ ਹੀ ਮੌਜੂਦ ਸੀ। ਉਸਨੇ ਜਿਵੇਂ ਹੀ ਖੂਹ ਦੇ ਅੰਦਰ ਦੇਖਿਆ ਤਾਂ ਖੂਹ 'ਚ ਦੋ ਬੋਰੀਆਂ ਤੈਰ ਰਹੀਆਂ ਸੀ ਤੇ ਇਹਨਾਂ ਬੋਰੀਆਂ 'ਚੋਂ ਹੀ ਇਹ ਬਦਬੂ ਵੀ ਆ ਰਹੀ ਸੀ। ਇਹਨਾਂ ਬੋਰੀਆਂ ਨੂੰ ਦੇਖਦੇ ਸਾਰ ਹੀ ਉਸ ਵੱਲੋਂ ਆਸ-ਪਾਸ ਦੇ ਖੇਤਾਂ 'ਚ ਕੰਮ ਕਰਦੇ ਕਿਸਾਨਾਂ ਨੂੰ ਵੀ ਬੁਲਾਇਆ ਜਾਂਦਾ। ਉਹਨਾਂ ਵੱਲੋਂ ਜਦੋਂ ਬੋਰੀਆਂ ਦੇਖੀਆਂ ਜਾਂਦੀਆਂ ਨੇ ਤਾਂ ਵਿਨੋਦ ਨੂੰ ਕਿਹਾ ਜਾਂਦਾ ਕਿ ਤੂੰ ਖੁਦ ਇਹਨਾਂ ਨੂੰ ਨਾ ਕੱਢੀਂ, ਤੂੰ ਪੁਲਿਸ ਨੂੰ ਕਾਲ ਕਰ ਦੇ, ਪੁਲਿਸ ਖੁਦ ਦੇਖੂ ਕਿ ਕੀ ਕਰਨਾ। ਉਸ ਵੱਲੋਂ ਪੁਲਿਸ ਨੂੰ ਕਾਲ ਕਰ ਦਿੱਤੀ ਜਾਂਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ। ਉਹਨਾਂ ਦੋਨਾਂ ਬੋਰੀਆਂ ਨੂੰ ਖੂਹ ਦੇ ਅੰਦਰੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਜਾਂਦਾ ਤੇ ਜਦੋਂ ਖੋਲ੍ਹਿਆ ਜਾਂਦਾ ਤਾਂ ਪਤਾ ਲੱਗਦਾ ਕਿ ਇਹਨਾਂ ਅੰਦਰ ਇੱਕ ਔਰਤ ਦੀ ਲਾਸ਼ ਆ, ਜੋ ਕਿ ਦੋ ਟੁਕੜਿਆਂ ਦੇ ਵਿੱਚ ਮੌਜੂਦ ਆ, ਪਰ ਇਸ ਦੇ ਸਿਰ ਤੇ ਪੈਰ ਮੌਜੂਦ ਨਹੀਂ ਸੀ। ਤਾਂ ਉਹਨਾਂ ਨੂੰ ਭਾਲਣ ਦੇ ਲਈ ਪੁਲਿਸ ਦੇ ਦੁਆਰਾ ਪੂਰੇ ਖੂਹ ਦਾ ਪਾਣੀ ਬਾਹਰ ਕਢਵਾਇਆ ਜਾਂਦਾ। ਖੂਹ 'ਚ ਮਜ਼ਦੂਰ ਉਤਾਰੇ ਜਾਂਦੇ ਨੇ, ਪਰ ਉਸ ਦੇ ਅੰਦਰੋਂ ਕੁਝ ਵੀ ਨਹੀਂ ਮਿਲਦਾ। ਇਸੇ ਤੋਂ ਬਾਅਦ ਬਾਕੀ ਦੇ ਹਿੱਸੇ ਭਾਲਣ ਦੇ ਲਈ ਪੁਲਿਸ ਵੱਲੋਂ 18 ਟੀਮਾਂ ਬਣਾਈਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਟੋਟਲ 50 ਤੋਂ ਜ਼ਿਆਦਾ ਪੁਲਿਸ ਵਾਲੇ ਸੀ ਤੇ ਆਸ-ਪਾਸ ਦੇ ਕਰੀਬ 100 ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਪੁੱਛ ਪੜਤਾਲ ਕੀਤੀ ਜਾਂਦੀ ਆ। ਪੁਲਿਸ ਵੱਲੋਂ ਬਹੁਤ ਵੱਡੀ ਸੰਖਿਆ ਦੇ ਵਿੱਚ CCTV ਕੈਮਰੇ ਖੰਗਾਲੇ ਜਾਂਦੇ ਨੇ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਫੋਨਾਂ ਨੂੰ ਵੀ ਸਰਵੀਲੈਂਸ ਦੇ ਉੱਤੇ ਲਾਇਆ ਜਾਂਦਾ। ਹੁਣ ਇਹ ਪੂਰੀ ਤਰ੍ਹਾਂ ਦੇ ਨਾਲ ਇੱਕ ਪਰਫੈਕਟ ਮਰਡਰ ਦੀ ਤਰ੍ਹਾਂ ਸੀ, ਪਰ ਕਾਤਲ ਵੱਲੋਂ ਇੱਕ ਗਲਤੀ ਕਰ ਦਿੱਤੀ ਜਾਂਦੀ ਹੈ, ਜਿਸ ਕਰਕੇ ਪੁਲਿਸ ਨੇ ਉਸ ਨੂੰ ਫੜ ਲਿਆ। ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਟੀਕਮਗੜ੍ਹ ਤੇ ਉੱਥੋਂ ਦਾ ਇੱਕ ਪਿੰਡ ਆ ਮਿਲਵਾਰਾ। ਇੱਥੋਂ ਦੀ ਰਹਿਣ ਵਾਲੀ ਇੱਕ ਕੁੜੀ ਰਚਨਾ, ਜੋ ਕਾਫੀ ਸੁੰਦਰ ਸੀ, ਉਸਦਾ ਵਿਆਹ ਉਸਦੇ ਪਰਿਵਾਰ ਵੱਲੋਂ ਕਰ ਦਿੱਤਾ ਜਾਂਦਾ ਇੱਕ ਲੜਕੀ ਦੇ ਨਾਲ। ਪਰ ਉਸਦਾ ਪਤੀ ਥੋੜੇ ਸ਼ੱਕੀ ਸੁਭਾਅ ਦਾ ਸੀ ਤੇ ਕਾਫੀ ਟੋਕਾ ਟੋਕੀ ਵੀ ਉਹਦੇ ਨਾਲ ਕਰਿਆ ਕਰਦਾ ਸੀ, ਕਿਉਂਕਿ ਰਚਨਾ ਅਕਸਰ ਹੀ ਅਲੱਗ-ਅਲੱਗ ਲੋਕਾਂ ਦੇ ਨਾਲ ਪਿੰਡ ਦੇ ਵਿੱਚ ਗੱਲਬਾਤ ਕਰਦੀ ਸੀ। ਹੌਲੀ-ਹੌਲੀ ਉਹਨਾਂ ਦੇ ਵਿਆਹ ਨੂੰ 5 ਸਾਲ ਗੁਜ਼ਰ ਗਏ, ਪਰ ਪਤੀ ਤੇ ਪਤਨੀ ਦੀਆਂ ਦੂਰੀਆਂ ਆਪਸ ਵਿੱਚ ਵੱਧਦੀਆਂ ਗਈਆਂ, ਦੋਨੇ ਅਲੱਗ ਹੋ ਗਏ। ਇਸ ਦੌਰਾਨ ਉਹਨਾਂ ਦੇ ਦੋ ਬੱਚੇ ਵੀ ਸੀ, ਪਰ ਰਚਨਾ ਆਪਦੇ ਪਤੀ ਤੇ ਬੱਚਿਆਂ ਨੂੰ ਛੱਡ ਕੇ ਆਪਦੇ ਪੇਕੇ ਘਰ ਆ ਗਈ। ਇਸ ਤੋਂ ਬਾਅਦ ਕੁਝ ਸਮਾਂ ਹੋਰ ਗੁਜ਼ਰਦਾ ਤੇ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਝਾਂਸੀ ਦੇ ਥਾਣੇ ਮਾਹੀਵਾਲ, ਇੱਥੋਂ ਦੇ ਸ਼ਿਵਰਾਜ ਨਾਂ ਦੇ ਲੜਕੇ ਦੇ ਨਾਲ ਰਚਨਾ ਜਾਦਵ ਦਾ ਪਿਆਰ ਹੋ ਜਾਂਦਾ ਤੇ ਫਿਰ ਦੋਨਾਂ ਨੇ ਵਿਆਹ ਕਰਵਾ ਲਿਆ। ਥੋੜਾ ਸਮਾਂ ਹੋਰ ਗੁਜ਼ਰਦਾ ਤੇ ਰਚਨਾ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਹੈ ਤੇ ਪੁਲਿਸ ਨੂੰ ਕਹਿੰਦੀ ਹੈ ਕਿ ਸਰ, ਮੇਰੇ ਜੇਠ ਨੇ ਮੇਰਾ ਰੇਪ ਕੀਤਾ ਤੇ ਮੇਰਾ ਪਤੀ ਸ਼ਿਵਰਾਜ ਵੀ ਇਸ ਦੇ ਵਿੱਚ ਹੀ ਸ਼ਾਮਲ ਸੀ। ਇਸੇ ਤੋਂ ਬਾਅਦ ਇਹ ਮਾਮਲਾ ਪਿੰਡ ਦੀ ਪੰਚਾਇਤ ਤੱਕ ਵੀ ਪਹੁੰਚਦਾ ਤੇ ਇੱਥੋਂ ਦਾ ਐਕਸ ਪ੍ਰਧਾਨ ਸੀ ਸੰਜੇ, ਤੇ ਉਸ ਤੋਂ ਬਾਅਦ ਪੰਚਾਇਤ ਹੁੰਦੀ ਹੈ ਤੇ ਪੰਚਾਇਤ ਦੇ ਵਿੱਚ ਸੰਜੇ ਪ੍ਰਧਾਨ ਖੁਦ ਰਚਨਾ ਨੂੰ ਪੁੱਛਦਾ ਕਿ ਤੇਰੇ ਨਾਲ ਕੀ ਹੋਇਆ, ਸਾਨੂੰ ਦੱਸ। ਸੰਜੇ ਪ੍ਰਧਾਨ ਬੇਸ਼ੱਕ ਐਕਸ ਪ੍ਰਧਾਨ ਸੀ, ਪਰ ਪੂਰੇ ਪਿੰਡ ਦੇ ਵਿੱਚ ਉਸਦਾ ਕਾਫੀ ਵੱਡਾ ਰੁਤਬਾ ਸੀ। ਤੇ ਫਿਰ ਇਹ ਮਾਮਲਾ ਕੋਰਟ ਦੇ ਵਿੱਚ ਪਹੁੰਚਦਾ ਤੇ ਇੱਥੇ ਸੰਜੇ ਪ੍ਰਧਾਨ ਦੇ ਦੁਆਰਾ ਰਚਨਾ ਦਾ ਪੂਰਾ ਸਾਥ ਦਿੱਤਾ ਜਾਂਦਾ। ਕੋਰਟ ਵੀ ਜਾਂਦਾ ਤੇ ਉਸ ਨੂੰ ਕਹਿੰਦਾ ਕਿ ਚਾਹੇ ਕਿੰਨਾ ਮਰਜ਼ੀ ਪੈਸਾ ਖਰਚ ਹੋ ਜੇ, ਮੈਂ ਕਰੂੰਗਾ। ਤੇ ਇਸੇ ਤਰ੍ਹਾਂ ਚੱਲਦੇ ਚੱਲਦੇ ਪਹਿਲਾਂ ਰਚਨਾ ਅਤੇ ਸੰਜੇ ਦੀ ਦੋਸਤੀ ਹੁੰਦੀ ਆ ਤੇ ਫਿਰ ਦੋਨਾਂ ਦੇ ਵਿੱਚ ਪਿਆਰ ਹੋ ਜਾਂਦਾ। 2 ਸਾਲ ਦਾ ਸਮਾਂ ਉਹਨਾਂ ਦੇ ਵਿੱਚ ਵੀ ਗੁਜ਼ਰ ਜਾਂਦਾ ਤੇ ਪ੍ਰਧਾਨ ਤੇ ਰਚਨਾ ਨੂੰ ਝਾਂਸੀ 'ਚ ਹੀ ਫਲੈਟ ਲੈ ਕੇ ਦੇ ਦਿੰਦਾ। ਉਹ ਉੱਥੇ ਹੀ ਰਹਿੰਦੀ ਹੈ ਤੇ ਪ੍ਰਧਾਨ ਦਾ ਜਦੋਂ ਵੀ ਜੀ ਕਰਦਾ ਉਸ ਨੂੰ ਮਿਲਣ ਚਲਿਆ ਜਾਇਆ ਕਰਦਾ ਸੀ। ਇਸੇ ਦੌਰਾਨ ਜਦੋਂ 2 ਸਾਲ ਗੁਜ਼ਰ ਚੁੱਕੇ ਸੀ ਤਾਂ ਰਚਨਾ ਦਾ ਦੂਜਾ ਪਤੀ ਜਾਣੀ ਕਿ ਸ਼ਿਵਰਾਜ, ਉਸ ਦੀ ਅਚਾਨਕ ਮੌਤ ਹੋ ਗਈ। ਤਾਂ ਰਚਨਾ ਵੱਲੋਂ ਪ੍ਰਧਾਨ ਨੂੰ ਕਿਹਾ ਜਾਂਦਾ ਕਿ ਮੈਂ ਰਖੇਲ ਬਣ ਕੇ ਨਹੀਂ ਰਹਿਣਾ, ਮੇਰੇ ਨਾਲ ਵਿਆਹ ਕਰਵਾ ਲਾ। ਪਰ ਪ੍ਰਧਾਨ ਦੇ ਪਹਿਲਾਂ ਹੀ ਪਤਨੀ ਤੇ ਬੱਚੇ ਮੌਜੂਦ ਸੀ। ਉਸ ਦਾ ਵੱਡਾ ਬੇਟਾ ਤਾਂ 21 ਸਾਲ ਦਾ ਸੀ, ਤਾਂ ਉਹ ਮਨਾ ਕਰ ਦਿੰਦਾ ਤੇ ਕਹਿੰਦਾ ਕਿ ਜਿਵੇਂ ਹੈ ਉਵੇਂ ਹੀ ਚੱਲਣ ਦੇ। ਇਸੇ ਦੌਰਾਨ 6 ਅਗਸਤ 2025 ਦੀ ਤਰੀਕ ਆਉਂਦੀ ਹੈ ਤੇ ਰਚਨਾ ਅਚਾਨਕ ਬਿਮਾਰ ਹੋ ਗਈ ਤੇ ਐਕਸ ਪ੍ਰਧਾਨ ਵੱਲੋਂ ਉਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ। 2 ਦਿਨ ਤੱਕ ਰਚਨਾ ਉੱਥੇ ਰਹਿੰਦੀ ਹੈ। 8 ਅਗਸਤ ਨੂੰ ਜਦੋਂ ਪ੍ਰਧਾਨ ਉਸ ਦੀ ਛੁੱਟੀ ਕਰਵਾ ਕੇ ਆਉਂਦਾ ਤਾਂ ਉਹ ਹਸਪੀਟਲ ਦਾ ਬੈੱਡ ਫੜ ਕੇ ਹੀ ਬਹਿ ਗਈ ਤੇ ਉਸ ਨੂੰ ਕਹਿਣਾ ਸ਼ੁਰੂ ਕਰ ਦਿੰਦੀ ਹੈ ਕਿ ਮੈਂ ਤਾਂ ਤੇਰੇ ਨਾਲ ਵਿਆਹ ਕਰਵਾਉਣਾ, ਵਰਨਾ ਮੈਂ ਇੱਥੋਂ ਨਹੀਂ ਜਾਊਂਗੀ। ਤੇ ਇਸ ਤੋਂ ਬਾਅਦ ਵੀ ਉਹ ਇੱਕ ਰਾਤ ਉੱਥੇ ਹੀ ਰਹਿੰਦੀ ਹੈ ਤੇ ਪ੍ਰਧਾਨ ਘਰ ਦੇ ਵਿੱਚ ਵਾਪਸ ਆ ਜਾਂਦਾ। ਉਸ ਵੱਲੋਂ ਸਾਰੀ ਗੱਲ ਆਪਦੇ ਭਤੀਜੇ ਨੂੰ ਦੱਸੀ ਜਾਂਦੀ ਹੈ, ਕਿਉਂਕਿ ਹੁਣ ਉਹ ਖੁਦ ਵੀ ਰਚਨਾ ਤੋਂ ਪਰੇਸ਼ਾਨ ਹੋ ਚੁੱਕਿਆ ਸੀ। ਉਸਦੇ ਭਤੀਜੇ ਸੰਦੀਪ ਨੇ ਵੀ ਇੱਕ ਲੜਕੀ ਦਾ ਕਤਲ ਕੀਤਾ ਹੋਇਆ ਸੀ ਤੇ ਉਹ ਜੇਲ੍ਹ ਦੇ ਵਿੱਚ ਰਹਿ ਕੇ ਵੀ ਆਇਆ ਸੀ, ਜਿੱਥੇ ਉਹਦੀ ਮੁਲਾਕਾਤ ਇੱਕ ਪ੍ਰਦੀਪ ਨਾਂ ਦੇ ਬੰਦੇ ਦੇ ਨਾਲ ਹੁੰਦੀ ਆ। ਤੇ ਫਿਰ ਇਹ ਦੋਨੋਂ ਆਪਦੇ ਚਾਚੇ ਨਾਲ ਹਸਪੀਟਲ ਦੇ ਵਿੱਚ ਜਾਂਦੇ ਨੇ ਤੇ ਅਗਲੇ ਦਿਨ ਜਾਣੀ 9 ਅਗਸਤ ਨੂੰ ਇਹ ਰਚਨਾ ਨੂੰ ਵਿਆਹ ਦਾ ਲਾਰਾ ਲਾ ਕੇ ਉੱਥੋਂ ਲੈ ਗਏ। ਤੇ ਫਿਰ ਰਾਸਤੇ ਦੇ ਵਿੱਚ ਉਹਨਾਂ ਤਿੰਨਾਂ ਵੱਲੋਂ ਸ਼ਰਾਬ ਖਰੀਦੀ ਜਾਂਦੀ ਹੈ ਤੇ ਉੱਥੇ ਹੀ ਬਹਿ ਕੇ ਪੀਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਹੁਣ ਤੱਕ ਰਾਤ ਵੀ ਹੋ ਚੁੱਕੀ ਸੀ। ਰਾਤ ਦੇ ਸਮੇਂ ਪ੍ਰਦੀਪ ਰਚਨਾ ਨੂੰ ਗੁੱਸੇ ਦੇ ਵਿੱਚ ਕਹਿੰਦਾ ਕਿ ਚਾਚਾ ਜੀ ਤੇਰੇ ਨਾਲ ਵਿਆਹ ਨਹੀਂ ਕਰਵਾਉਣਗੇ। ਇਸ ਗੱਲ ਤੇ ਰਚਨਾ ਨੂੰ ਵੀ ਗੁੱਸਾ ਆਉਂਦਾ ਤੇ ਉਹ ਕਹਿੰਦੀ ਹੈ ਕਿ ਜੇ ਮੇਰੇ ਨਾਲ ਵਿਆਹ ਨਾ ਕਰਵਾਇਆ ਤਾਂ ਮੈਂ ਅੱਗੇ ਜੋ ਕਰੂੰਗੀ ਉਹ ਤੁਸੀਂ ਸਭ ਦੇਖੋਗੇ। ਇਸ ਗੱਲ ਤੇ ਪ੍ਰਧਾਨ ਨੂੰ ਵੀ ਗੁੱਸਾ ਆਉਂਦਾ ਤੇ ਇਸ ਵੱਲੋਂ ਰਚਨਾ ਦੀ ਸਾਹ ਰਗ ਦੱਬ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਜਾਂਦੀ ਹੈ। ਤੇ ਫਿਰ ਇਹ ਤਿੰਨੋਂ 9 ਅਗਸਤ 2025 ਦੀ ਰਾਤ ਨੂੰ ਆਪਦੇ ਪਿੰਡ ਤੋਂ 5 ਕਿਲੋਮੀਟਰ ਦੂਰ ਇੱਕ ਖੇਤ ਦੇ ਵਿੱਚ ਜਾਂਦੇ ਨੇ। ਉੱਥੇ ਰਚਨਾ ਦੇ ਸੱਤ ਟੁਕੜੇ ਕਰਦੇ ਨੇ, ਫਿਰ ਰੇਹ ਵਾਲੀਆਂ ਬੋਰੀਆਂ ਦੇ ਵਿੱਚ ਭਰਦੇ ਨੇ ਤੇ ਕੁਝ ਵਜਨ ਵੀ ਉਹਨਾਂ ਦੇ ਨਾਲ ਬੰਨਿਆ ਜਾਂਦਾ ਤੇ ਖੂਹ ਦੇ ਵਿੱਚ ਸੁੱਟ ਦਿੱਤਾ ਜਾਂਦਾ। ਤੇ ਫਿਰ ਉਹਨਾਂ ਦੇ ਦੁਆਰਾ ਸਿਰ ਤੇ ਪੈਰ ਆ ਜਿਹੜੇ ਉਹ ਅਲੱਗ ਰੱਖੇ ਜਾਂਦੇ ਨੇ ਤੇ ਉਹਨਾਂ ਨੂੰ ਲਿਜਾ ਕੇ ਇੱਕ ਨਦੀ ਦੇ ਵਿੱਚ ਸੁੱਟ ਦਿੰਦੇ ਨੇ ਤੇ ਆਪੋ ਆਪਣੇ ਘਰਾਂ ਦੇ ਵਿੱਚ ਆ ਗਏ। ਪਰ ਜਿਹੜੀ ਰਚਨਾ ਜਾਦਵ ਸੀ ਉਹ ਕਦੇ ਕਦਾਈ ਆਪਦੇ ਭਰਾ ਦੇ ਨਾਲ ਗੱਲਬਾਤ ਕਰਿਆ ਕਰਦੀ ਸੀ। ਜਦੋਂ ਉਸਦੇ ਭਰਾ ਵੱਲੋਂ 9 ਅਗਸਤ ਨੂੰ ਉਸ ਨੂੰ ਕਾਲ ਕੀਤੀ ਜਾਂਦੀ ਹੈ ਤਾਂ ਉਸਦੇ ਦੁਆਰਾ ਫੋਨ ਨਹੀਂ ਚੱਕਿਆ ਜਾਂਦਾ, ਤਾਂ ਉਸਦਾ ਭਰਾ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਵਾਉਂਦਾ। ਹੁਣ ਪੂਰੇ ਇਲਾਕੇ ਦੇ ਵਿੱਚ ਇਹ ਸੁਗਬੁਗਾਹਟ ਸੀ ਕਿ ਰਚਨਾ ਤੇ ਪ੍ਰਧਾਨ ਦਾ ਚੱਕਰ ਆ। ਜਦੋਂ ਪੁਲਿਸ ਵੱਲੋਂ ਉਹ ਲਾਸ਼ ਉਸਦੇ ਭਰਾ ਨੂੰ ਦਿਖਾਈ ਜਾਂਦੀ ਹੈ ਤਾਂ ਉਹ ਪਹਿਚਾਣ ਗਿਆ ਕਿ ਹਾਂ, ਇਹ ਰਚਨਾ ਦੀ ਹੈ। ਉਸ ਤੋਂ ਬਾਅਦ ਰਚਨਾ ਦੀ ਕਾਲ ਡਿਟੇਲ ਯਾਨੀ ਕਿ CDR ਕਢਵਾਈ ਜਾਂਦੀ ਆ ਤਾਂ ਪਤਾ ਲੱਗਦਾ ਕਿ ਇਸ ਦਾ ਸਭ ਤੋਂ ਜ਼ਿਆਦਾ ਗੱਲਬਾਤ ਜਿਹੜੀ ਉਹ ਪ੍ਰਧਾਨ ਦੇ ਨਾਲ ਹੀ ਹੁੰਦੀ ਸੀ। ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਪ੍ਰਧਾਨ ਨੂੰ ਚੱਕਿਆ ਜਾਂਦਾ ਤੇ ਨਾਲ ਹੀ ਉਸਦੇ ਭਤੀਜੇ ਤੇ ਸੰਦੀਪ ਨੂੰ ਚੱਕਿਆ ਜਾਂਦਾ। ਤੇ ਇਹਨਾਂ ਤਿੰਨਾਂ ਤੋਂ ਜਦੋਂ ਪੁੱਛਗਿੱਛ ਹੁੰਦੀ ਆ ਤਾਂ ਤਿੰਨੇ ਹੀ ਮੰਨ ਗਏ ਕਿ ਹਾਂ, ਅਸੀਂ ਇਹ ਸਭ ਕੁਝ ਕੀਤਾ। ਤੇ ਉਹਦੇ ਪਿੱਛੇ ਦਾ ਕਾਰਨ ਇਹ ਸੀ ਕਿ ਰਚਨਾ ਜਿਹੜੀ ਉਹ ਸੰਜੇ ਪ੍ਰਧਾਨ ਨੂੰ ਜ਼ੋਰ ਜ਼ਬਰਦਸਤੀ ਕਰ ਰਹੀ ਸੀ ਕਿ ਉਹ ਉਸ ਦੇ ਨਾਲ ਵਿਆਹ ਕਰਵਾਵੇ। ਤੇ ਹੁਣ ਇਹ ਤਿੰਨੋਂ ਹੀ ਜੇਲ੍ਹ ਦੇ ਵਿੱਚ ਨੇ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।